ਹਿੰਦ ਦੀ ਚਾਦਰ, ਧਰਮ ਦੇ ਰਾਖੇ, ਉਹਨਾਂ ਦਾ 350 ਸਾਲਾ ਸ਼ਹੀਦੀ ਦਿਵਸ ਮਨਾਉਣ ਲਈ ਸਾਰੀਆਂ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇਸ ਦਿਨ ਦੇ ਲਈ ਪੂਰੀ ਸ਼ਰਧਾ ਰੱਖ ਕੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜਿੱਥੇ ਇਹਨਾਂ ਸਮਾਗਮਾਂ ਨੂੰ ਇੱਕ ਮਹੀਨੇ ਵਿੱਚ 25 ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ, ਜਿੱਥੇ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਬਲੀਦਾਨ ਦਿੱਤਾ, ਉੱਥੋਂ ਅਰਦਾਸ ਕਰਕੇ ਆਰੰਭਤਾ ਸ਼ੁਰੂ ਕਰਕੇ ਔਰ ਜਿੱਥੇ ਉਹਨਾਂ ਦਾ ਧੜ ਦਾ ਸੰਸਕਾਰ ਲੱਖੀ ਸ਼ਾਹ ਵਣਜਾਰਾ ਜੀ ਨੇ ਕੀਤਾ ਸੀ ਆਪਣੇ ਘਰ ਵਿੱਚ ਸ੍ਰੀ ਰਕਾਬਗੰਜ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਦਰਬਾਰ ਕਰਕੇ ਸ਼ੁਰੂ ਕੀਤਾ। ਇੱਕ ਮਹੀਨਾ ਇਹ ਪ੍ਰੋਗਰਾਮ ਵੱਖੋ ਵੱਖਰੇ ਥਾਵਾਂ ਤੇ ਚੱਲੇ। ਜਿਹੜੀ ਆਵਾਜ਼ ਤੇ ਰੋਸ਼ਨੀ ਤੇ ਆਵਾਜ਼ ਜਿਹੜੀ ਉਸ ਦੇ ਨਾਲ ਵੀ ਜਿਹੜੀ ਗੁਰੂ ਬਾਰੇ ਸਾਡੇ ਸ਼ਹੀਦਾਂ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਸਤੀ ਦਾਸ ਔਰ ਉਹਨਾਂ ਬਾਰੇ ਜਾਣਕਾਰੀ, ਉਹਨਾਂ ਦਾ ਸੀਸ ਲਿਆਉਣ ਵਾਲੇ ਭਾਈ ਜੈਤਾ ਜੀ, ਭਾਈ ਲੱਖੀ ਸਾਹਿਬ ਵਣਜਾਰਾ ਜੀ, ਉਹਨਾਂ ਬਾਰੇ, ਕਿਉਂਕਿ ਨਵੀਂ ਜਨਰੇਸ਼ਨ ਨੂੰ ਸਾਨੂੰ ਸਾਰਿਆਂ ਨੂੰ ਲੋੜ ਹੈ ਅਸੀਂ ਜਿਹੜੇ ਧਰਮ ਦੇ ਰਾਖੇ ਜਿਨ੍ਹਾਂ ਦੇ ਕਰਕੇ ਅੱਜ ਹਿੰਦੁਸਤਾਨ ਕਾਇਮ ਹੈ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਹੈ। ਪੰਜਾਬ ਸਰਕਾਰ ਵੱਲੋਂ ਅੱਜ ਜਿਹੜੇ ਵਿਧਾਨ ਸਭਾ ਵਿੱਚ ਵੱਡੇ ਤਿੰਨ ਸ਼ਹਿਰਾਂ ਨੂੰ ਪਵਿੱਤਰ ਇਕਰਾਰ, ਜਿਵੇਂ ਅੰਮ੍ਰਿਤਸਰ ਸਾਹਿਬ, ਅਨੰਦਪੁਰ ਸਾਹਿਬ ਤੇ ਤਲਵੰਡੀ ਸਾਹਿਬ।